ਗੁਰੂ ਜੀ ਆਤਮ ਤੁ ਦੱਸ ਜਹਾਂ ਨਹੀਂ ਸੁਹ ਖਾਲਸ ਦੇਵ ਪ੍ਰਭ ਮਹ ਮੋਹ ਮਹ ਤਾਂਸ ਸਕ ਨਾਹਨ ਪੇਵ ਆਜ ਹਮਾਰੇ ਬਣੇ ਫਾਗ ਪ੍ਰਭ ਸੰਗੀ ਮਿਲ ਖੇਲਣ ਲਾਗ ਹੋਲੀ ਕਿਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ ਹੋਲੀ ਕਿਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ परम सतकार योग युगो जुग अटल शब्द गुरु तन तन गुरु ग्रंथ साहिब जी पवित्र गोद ਵਿੱਚ ਜੁਰਬੱਟੀ ਸਾਧ ਸੰਗਤ ਜਿਓ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਗੁਰ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ ਆਓ ਕੁਝ ਸਮਾਂ ਵਿਚਾਰ ਦੀ ਦਾਸ ਰੀਤ ਤੇ ਸਿੱਧ ਤੇ ਆਤਮਿਕ ਸਤਗੁਰ ਸੇਵਾ ਲੈਣ ਸਭ ਤੋਂ ਪਹਿਲਾਂ ਸਹੀ ਵੀ ਕਮਾਲ ਤਨ ਤਨ ਗੁਰੂ ਗੋਬਿੰਦ ਸਿੰਘ ਜੀ ਮਰਦ ਨੂੰ ਬੁਲੰਦ ਕੀਤੀ ਫਤਿਹ ਬੁਲਾਈਏ ਦੋਵੇਂ ਹੱਥ ਜੋੜੋ ਪ੍ਰੇਮ ਨਾਲ ਲੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਜਪਾਵੋ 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 ਆਪਣਾ ਨਾਨਕ ਕੀ ਬੇਨੰਤੀ ਹਰ ਪਹਿ ਨਾਨਕ ਕੀ ਬੇਨੰਤੀ ਹਰ ਪਹਿ ਨਾਨਕ ਕੀ ਨਾਨਕ ਕੀ ਬੇਨੰਤੀ ਹਰ ਪਹਿ ਨਾਨਕ ਕੀ ਬੇਨੰਤੀ ਹਰ ਪਹਿ ਕਿਹੜੀ ਆਪਣਾ ਨਾਮ ਜਪਾਵੋ ਆਪਣਾ ਨਾਮ ਜਪਾਵੋ ਆਪਣਾ ਨਾਮ ਜਪਾਵੋ ਆਪਣਾ ਨਾਮ ਜਪਾਵੋ ਆਪਣਾ ਮਦੋ ਹਰ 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 ਮੁਖ ਕਹੀਏ ਹਮਤੇ ਕਛੂ ਨਾ ਹੋਵੇ ਸੁਆਮੀ ਜਿਉ ਰਾਖੋ ਤੇ ਰਹੀਏ ਕਿਆ ਕੁਛ ਕਰੇ ਕਿ ਕਰਨੇ ਹਾਰਾ ਕਿਆ ਇਸ ਹੱਥ ਵਿਚਾਰੇ ਜਿਤ ਤੁਮ ਲਾਵੋ ਤਿਤਹੀ ਲਾਗਾ ਪੂਰਨ ਕਸਮ ਹਮਾਰੇ ਕਰੋ ਕਿਰਪਾ ਸਰਬ ਕੇ ਦਾਤੇ ਏਕ ਰੂਪ ਲੇਵ ਲਵੋ ਨਾਨਕ ਕੀ ਬੇਨਤੀ ਹਰ ਪੈ ਆਪਣਾ ਨਾਮ ਜਪਾਵੋ ਇਹ ਦਿਾਰੇ ਹੋਲੀਆਂ ਦੇ ਜਾ ਰਹੇ ਨੇ ਦੋ ਸੰਗਤਾਂ ਅਨੰਦਪੁਰ ਸੇ ਵੀ ਜਾ ਰਹੀਆਂ ਨੇ ਹੁੱਲਾ ਮੱਲਾ ਮਨਾਉਣ ਵਾਸਤੇ ਹਿੰਦੁਸਤਾਨ ਦੇ ਵਿੱਚ ਕੁਝ ਤਿਹਾਰੋ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦਾ ਸਬੰਧ ਮੌਸਮ ਦੇ ਨਾਲ ਹੁੰਦਾ ਹੈ ਕੁਝ ਤਿਹਾਰ ਇਹੋ ਜਿਹੇ ਨੇ ਜਿਨ੍ਹਾਂ ਦਾ ਸਬੰਧ ਵਰਣਵੰਡ ਦੇ ਨਾਲ ਹੈ ਤੇ ਕੁਝ ਤਿਹਾਰ ਇਹੋ ਜਿਹੇ ਜਿਨ੍ਹਾਂ ਦਾ ਸਬੰਧ ਇਤਿਹਾਸਿਕ ਮਿੱਥੇ ਆਸਿਕ ਕਟਨਾਵਾ ਦੇ ਨਾਲ ਜੁੜਿਆ ਹੁੰਦਾ ਹੈ ਜਿਹੜਾ ਹੋਲੀ ਦਾ ਤਿਉਹਾਰ ਹੈ ਨਾ ਇਹਦਾ ਸਬੰਧ ਮੌਸਮ ਦੇ ਨਾਲ ਵੀ ਹੈ ਕਿਉਂ ਇਹ ਤਿਉਹਾਰ ਜਦੋਂ ਬਸੰਤ ਦਾ ਮੌਸਮ ਉਦੋਂ ਆਉਂਦਾ ਹੈ ਬਸੰਤ ਦੇ ਮੌਸਮ ਵਿੱਚ ਹੋਲੀ ਦਾ ਤਿਉਹਾਰ ਆਉਂਦਾ ਹੈ ਇਹ ਮਨ ਨੂੰ ਵੀ ਪ੍ਰਭਾਵਿਤ ਕਰਦਾ ਹੈ ਇਹਦਾ ਸਬੰਧ ਵੜਨ ਵੰਡ ਨਾਲ ਵੀ ਹੈ ਬ੍ਰਾਹਮਣ ਲੋਕਾਂ ਨੇ ਆਪਣੇ ਹਿੱਸੇ ਲੈ ਲਿਆ ਤਿਹਾਰ ਦੀ ਸਾਹਮਣੀ ਦਾ ਤੇ ਖੱਤਰੀਆਂ ਨੂੰ ਦੇਤਾ ਦੁਸਹਿਰਾ ਤੇ ਵੈਸ ਨੂੰ ਦੇਤੀ ਦੀਵਾਲੀ ਤੇ ਸੂਦਰਾਂ ਰੇਤਾ ਜੀ ਹੋਲੀ ਦਾ ਤਿਹਾਰ ਇਹ ਸੂਦਰਾਂ ਨੂੰ ਹੋਲੀ ਦਾ ਤਿਆਰਤਾ ਦੇ ਤਾ ਇਹਨਾਂ ਨੂੰ ਅਸਲੀ ਰੰਗ ਦੀ ਪਹਿਚਾਨ ਨਾ ਆਵੇ ਇੱਕ ਦੂਜੇ ਚਿੱਕਰ ਛੁੱਟਣ ਰੰਗ ਛੁੱਟਣ ਇਹਦੇ ਦੇਖੋ ਵੇ ਰਹਿਣਾ ਇਹ ਵਰਣਵੰਡ ਦੇ ਨਾਲ ਵੀ ਇਹਦਾ ਸੰਬੰਧ ਜੁੜਿਆ ਹੈ ਤੇ ਇਤਿਹਾਸਕ ਤੋਂ ਇਤਿਹਾਸਕ ਘਟਨਾਵਾਂ ਦੇ ਨਾਲ ਮਲਤਾਨ ਦਾ ਰਾਜਾ ਹਰਨਾਕਸ਼ ਤਪ ਕੀਤਾ ਵੜ ਲੈ ਲਿਆ ਵੜ ਕੀ ਲਿਆ ਨਾ ਦਿਨੇ ਮਰਾਂ ਨਾ ਰਾਤ ਮਰਾਂ ਨਾ ਅੰਦਰ ਵੜਾਂ ਨਾ ਬਾਹਰ ਮਰਾਂ ਨਾ ਕਿਸੇ ਜਾਨਵਰ ਦੇ ਕੋਲ ਮਰਾਂ ਨਾ ਕਿਸੇ ਬੰਦੇ ਦੇ ਕੋਲ ਮਰਾਂ ਨਾ ਧੁੱਪੇ ਨਾ ਛਾਵੇਂ ਵੜ ਲੈ ਲਿਆ ਵਰਤ ਲੈ ਲਿਆ ਪਰ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ ਪਰਮੇਸ਼ਰ ਗੁਰਮਖੋ ਬੇਸ਼ੱਕ ਵarde ਦਿੰਦਾ ਹੈ ਪਰ ਆਪਣੇ ਕੋਲ ਹੀ ਬਹੁਤ ਉਜ ਰੱਖ ਲੈਂਦਾ ਹੈ ਸਭ ਕੋਈ ਕਿਸੇ ਨੂੰ ਦਿੰਦਾ ਨਹੀਂ ਪਰਮੇਸ਼ਰ ਇਹ ਭੁੱਲ ਗਿਆ ਹਰਕ ਨੂੰ ਇਹ ਕਹਿੰਦਾ ਜੀ ਅੱਜ ਤੋਂ ਬਾਅਦ ਜਲੇ ਰਾਮ ਥਲੇ ਰਾਮ ਨਹੀਂ ਜਪਣਾ ਕਿ ਕੀ ਜਪਣਾ ਜਲੇ ਹਰਨਾਕ ਥਲੇ ਹਰਨਾਕ ਇਹ ਜਪਣਾ ਉਦਿਆਂ ਹੀ ਬੁਰੀਆਂ ਅਤਿਆਚਾਰੀ ਅਤਿਆਚਾਰ ਕਰਨੇ ਸ਼ੁਰੂ ਕਰ ਦੁੱਤੇ ਜਿਸ ਨੂੰ ਆਪ ਖੁਆਏ ਕਰਤਾ ਖੁਸਲੇ ਚੰਗਿਆਈ ਪਰਮੇਸ਼ਰ ਨੇ ਜਿਹਨੂੰ ਖੁਆਰ ਕਰਨਾ ਹੋਵੇ ਉਹਦੇ ਕੋ ਚੰਗਿਆਈਆਂ ਵੀ ਖੋ ਲੈਂਦਾ ਪਰਮੇਸ਼ਰ ਉਹਦੇ ਕੋਲ ਗੁਣ ਖੋ ਲੈਂਦਾ ਫਿਰ ਖੁਸਲੇ ਚੰਗਿਆਈ ਪਰਮੇਸ਼ਰ ਗੁਣ ਖੋ ਲੈਂਦਾ ਫਿਰ ਜਦੋਂ ਖੁਆਰ ਕਰਨਾ ਹੋਵੇ ਇਧਰ ਇਹਦਾ ਆਪਣਾ ਪੁੱਤਰ ਪ੍ਰਿਲਾਦ ਉਹਨੂੰ ਪਾਡਸ਼ਾਲਾ ਜੇ ਪੜਨ ਵਾਸਤੇ ਭੇਜਿਆ ਹੁਣ ਸਾਰੇ ਬੱਚੇ ਜਿਵੇਂ ਸੰਡਾ ਤਮੜਕਾ ਉਸਤਾਦ ਅਧਿਆਪਕ ਉਹ ਬੱਚਿਆਂ ਨੂੰ ਕਹਿੰਦੇ ਬੱਚਿਓ ਜੱਪੋ ਜਲੇ ਹਨਾ ਕੁਥਲੇ ਹਨਾ ਅਕਸ਼ ਪ੍ਰਿਲਾਦ ਕਹਿੰਦਾ ਨਹੀਂ ਮੈਂ ਤਾਂ ਰਾਮ ਰਾਮ ਜਪਣਾ ਤੁਸੀਂ ਵੀ ਮੇਰੇ ਨਾਲ ਰਾਮ ਰਾਮ ਜੱਪੋ ਬਥੇਰਾ ਸਮਝਾਇਆ ਸੰਡਾ ਮੜਕਾ ਨੇ ਹੁਣ ਬੱਚੇ ਵੀ ਨਾਲ ਰਾਮ ਰਾਮ ਜਪਦੇ ਨੇ ਹੁਣ ਜਾ ਕੇ ਹਰਨਾਕਸ਼ ਨੂੰ ਸ਼ਿਕਾਇਤ ਕੀਤੀ ਸੰਡਾ ਮੜਕਾ ਸਭ ਜਾਏ ਪੁਕਾਰੇ ਪਹਿਲਾਦ ਆਪ ਵਿਗੜਿਆ ਸਭ ਚਟਰੇ ਵਿਗਾਰੇ ਕਹਿੰਦੇ ਹਰਨਾਕਸ਼ ਤੇਰਾ ਪੁੱਤਰ ਪਹਿਲਾ ਆਪ ਦਾ ਵਿਗੜ ਗਿਆ ਹੈ ਜਿੰਨੇ ਵੀ ਪਾਟਸ਼ਾਲਾ ਦੇ ਬੱਚੇ ਨੇ ਵਿਦਿਆਰਥੀ ਸਾਰਿਆਂ ਨੂੰ ਵਿਗੜ ਦਿੱਤਾ ਹੈ ਤੇਰਾ ਤਾਂ ਆਪਣਾ ਪੁੱਤਰ ਨਹੀਂ ਜੱਪਦਾ ਪਿਆ ਦੂਜਿਆਂ ਨੂੰ ਕੋਈ ਆਖੇਗਾ ਫਿਰ ਸਭਾ ਬੁਲਾਈ ਸਮਝਾਇਆ ਨਹੀਂ ਗੱਲ ਬਣੀ ਫਿਰ ਸਭਾ ਕਿਹਨੂੰ ਬੁਲਾਈ ਦੁਸ਼ਟ ਸਭਾ ਮਿਲਿਆ ਮੰਤਰ ਉਪਾਇਆ ਕੋਈ ਰਾਜ ਸਭਾ ਨਹੀਂ ਬੁਲਾਈ ਲੋਕ ਸਭਾ ਨਹੀਂ ਬੁਲਾਈ ਦੁਸ਼ਟ ਸਭਾ ਸਤਗੁਰੂ ਦੀ ਬਾਣੀ ਚ ਦੁਸ਼ਟ ਸਭਾ ਆਖਿਆ ਜੀ ਇਹਨੂੰ ਆਖਿਆ ਜੀ ਕਿਸੇ ਨਾ ਕਿਸੇ ਢੰਗ ਦੇ ਨਾਲ ਇਹਨੂੰ ਖਤਮ ਕਰ ਦਿੱਤਾ ਜਾਵੇ ਪ੍ਰਲਾਦ ਨੂੰ ਇਹ ਬਾਗੀ ਹੋ ਗਿਆ ਮੇਰਾ ਨਾਮ ਨਹੀਂ ਜਪਦਾ RAM RAM ਜਪਦਾ ਭਾਰਤੋਂ ਸੁੱਟਿਆ ਗਿਆ ਕੇਵਲ ਸੰਖੇਪ ਦੇ ਵਿੱਚ ਪਾਣੀ ਚ ਸੁੱਟਿਆ ਗਿਆ ਦ੍ਰਕਤ ਤੋਂ ਸੁਟਿਆ ਗਿਆ ਅਖੀਰ ਹਰਨਾਖਰੀ ਬੈਨ ਹੁਲਕਾ ਸੀ ਉਹਨੂੰ ਵੜ ਮਿਲਿਆ ਸੀ ਕਿ ਅੱਗ ਦੇ ਵਿੱਚ ਨਹੀਂ ਸਰੇਗੀ ਕਈ ਕਿੰਦੇ ਦੁਸ਼ਾਲਾ ਮਿਲਿਆ ਸੀ ਕਈ ਵਿਦਵਾਨਾਂ ਲੈ ਕੇ ਆ ਕੋਈ ਚਾਦਰ ਦੁਸ਼ਾਲਾ ਉਹਨਾਂ ਆਖਿ ਨੂੰ ਕਹਿੰਦੀ ਇਹ ਕਿਹੜੀ ਵੱਡੀ ਗੱਲ ਆ ਮੈਂ ਬਲ੍ਹਾਦ ਨੂੰ ਆਪਣੀ ਗੋਦੀ 'ਚ ਲੈ ਕੇ ਬੈਠ ਜਾਨੀ ਆ ਅੱਗੇ ਦੇ ਵਿੱਚ ਮੈਨੂੰ ਤਾਂ ਵਰ ਮਿਲਿਆ ਮੈਂ ਤਾਂ ਸਰਨਾ ਨਹੀਂ ਇਹ ਪੇਵਾ ਇਹੋ ਜਿਹੀ ਆਈ ਉਹ ਕੰਬਲੀ ਉਹ ਦਸ਼ਾਲਾ ਉੱਡ ਗਿਆ ਹੌਲਕਾ ਸਰ ਗਈ ਤਪਲਾਦ ਉਸੇ ਤਰ੍ਹਾਂ ਹੀ ਜਿਵੇਂ ਗੁਲਾਬ ਦਾ ਫੁੱਲ ਖਿੜਿਆ ਆਉਂਦਾ ਹੈ ਜਿਸ ਤਰ੍ਹਾਂ ਪੱਠੀ 'ਚ ਸੋਨਾ ਪਾ ਕੇ ਚਮਕਦਾ ਹੈ ਇਸ ਤਰ੍ਹਾਂ ਸੱਚ ਪੱਠੀ 'ਚ ਪਾ ਕੇ ਪੱਲਾਦ ਦੇ ਰੂਪ ਚਮਕਦਾ ਪਿਆ ਜੀ ਇੱਥੇ ਵੀ ਕਈਆਂ ਨੇ ਫਿਰ ਘੋਲਕਾ ਸੜੀ ਦੀ ਸਵਾਹ ਜੀ ਸੁੱਟੀ ਕਿ ਸੱਚ ਦੀ ਜਿੱਤ ਹੋਈ ਹੈ ਅਖੀਰ ਥਮ ਨੂੰ ਗਰਮ ਕੀਤਾ ਇਹ ਥਮ ਨੂੰ ਜੱਫੀ ਪਹਿਲਾ ਪਿੱਛੇ ਤਲਵਾਰ ਫੜ ਲਈ ਉਦੋਂ ਫਿਰ ਪਰਮੇਸ਼ਰ ਨੇ ਨਰ ਸਿੰਘ ਦਾ ਰੂਪ ਧਾਰਨ ਕੀਤਾ ਇਨੇ ਵੜ ਲਿਆ ਸੀ ਨਾ ਬੰਦੇ ਕੋਲ ਮੜਾ ਨਾ ਕਿਸੇ ਜਾਨਵਰ ਦੇ ਕੋਲ ਮੜਾ ਨਰ ਦਾ ਮਤਲਬ ਹੁੰਦਾ ਮਨੁੱਖ ਸਿੰਘ ਦਾ ਮਤਲਬ ਹੁੰਦਾ ਸ਼ੇਰ ਹੁਣ ਧਰ ਜੀ ਬੰਦੇ ਵਾਲਾ ਹੈ ਤਾਂ ਸਿਰ ਜਿਹੜਾ ਸ਼ੇਰ ਵਾਲਾ ਖਨਾ ਅਛ ਨੂੰ ਕਿਸਕੇ ਪੱਟਾਂ ਤੇ ਰੱਖ ਲਿਆ ਆਖਿਆ ਵੇਲਾ ਨਾ ਧਰਤੀ ਹੈ ਨਾ ਆਕਾਸ਼ ਮੇਰੇ ਪੱਟਾਂ ਦੇ ਸ਼ਾਮ ਦਾ ਵੇਲਾ ਸੀ ਨਾ ਦਿਨ ਹੈ ਰਾਤ ਸੂਰਿ ਡੁੱਬਦਾ ਪਿਆ ਸੀ ਨਹੀਂ ਵਰਲਿਆ ਸੀ ਕਿਸੇ ਹਥਿਆਰ ਦੇ ਸ਼ਸਤਰ ਨਾਲ ਨਾ ਮੜਾ ਕਹਿੰਦੇ ਆਪਣੇ ਨੌਵੇਂ ਦੇ ਨਾਲ ਹਰਨਾਖਸ਼ ਨੂੰ ਤੀਰ ਦਿੱਤਾ ਹਰਨਾਖਸ਼ ਲਖੇ ਵਿਦਾਰਿਆ ਨੌਵੇਂ ਦੇ ਨਾਲ ਟੀਰ ਦਿੱਤਾ ਸੱਚ ਦੀ ਜਿੱਤ ਹੋਈ ਇਹ ਤਿਹਾਰ ਗੁਰਮਖੋ ਲੋਕਾਂ ਨੇ ਹੋਲੀ ਦੇ ਰੂਪ ਚ ਮਨਾਉਣਾ ਸ਼ੁਰੂ ਕਰ ਦਿੱਤਾ ਪਰ ਇਹ ਵਿਗਰਦਾ ਵਿਗਰਦਾ ਵਿਗਰ ਗਿਆ ਇੱਧਰ ਅਨੰਦਪੁਰ ਸਾਹਿਬ ਸਤਗੁਰੂ ਜੀ ਨੇ 1690 ਦੇ ਵਿੱਚ ਖਾਲਸਾ ਪੰਥ ਦੀ ਸਜਣਾ ਕੀਤੀ 1700 ਦੇ ਵਿੱਚ ਫਿਰ ਸਤਗੁਰੂ ਜਰੇ ਇਹੋਲੇ ਮੰਡੇ ਦਾ ਤੇ ਯਾਰ ਕਿਲਾ ਹੌਰਗੜ ਸਾਹਿਬ ਤੋਂ ਉੱਥੋਂ ਸ਼ੁਰੂ ਕੀਤਾ ਕਈ ਵਿਦਵਾਨਾਂ ਨੇ ਗੁਰੂਕੋ 1702 ਵੀ ਲਿਖਿਆ ਪਰ ਬਹੁਤੇ ਵਿਦਵਾਨਾਂ ਨੇ 1700 ਸੰਨ 1700 ਈਸਵੀ ਦੇ ਵਿੱਚ ਸਤਗੁਰੂ ਨੇ ਫਿਰ ਦੋ ਤਰੇ ਬਣਾ ਲੈਣੇ ਅੱਖਣਾ ਮੇਰਾ ਖਾਲਸਾ ਸ਼ਸਤਰ ਧਾਰੀ ਹੋਵੇਗਾ ਇੱਕ ਨੂੰ ਹੌਲਗੜ ਦੇ ਕਿਲੇ ਤੇ ਕਾਬਜ਼ ਕਰ ਦੇਣਾ ਦੂਜੇ ਨੂੰ ਅੱਖਣਾ ਤੂੰ ਹਮਲਾ ਕਰੋ ਇੱਕ ਨੂੰ ਕੇਸਰੀ ਬਣਾ ਬਵਾ ਦੇਣਾ ਇੱਕ ਨੂੰ ਚਿੱਟਾ ਬਣਾ ਬਵਾ ਦੇਣਾ ਇਦਾਂ ਆਪਸੀ ਸ਼ਸਤਰ ਵਿਦਿਆ ਸਖਲਾਈ ਆਪਸੀ ਜੁਦ ਕਰਾਉਣੇ ਸਤਗੁਰੂ ਜੀ ਨੇ ਇਦਾਂ ਖੁਸ਼ੀ ਮਨਾਉਣੀ ਅੱਖਣਾ ਸ਼ਸਤਰ ਵਿਦਿਆ ਵੀ ਮੇਰਾ ਸਿੱਖ ਸੰਤ ਵੀ ਵੇਸ਼ ਪਾਈ ਵੀ ਹੋਵੇ ਭਗਤੀ ਦੇ ਨਾਲ ਸ਼ਕਤੀ ਦੀ ਵੀ ਲੋੜ ਹੈ ਸਿੱਖ ਦੀ ਆਤਮਾ ਵੀ ਰੰਗੀ ਹੋਵੇ ਜਾਂਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋਕਈਤ ਹੈ ਸੂਰਾ ਆਤਮ ਜਨੇ ਸਗਲ ਵਸ ਤਾਂ ਕੇ ਜਾਂਕਾ ਸਤਿਗੁਰੂ ਪੂਰਾ ਜਿਹਨੂੰ ਗੁਰਮਖੋ ਜਿਹਦੀ ਆਤਮਾ ਰੰਗੀ ਜਾਵੇ ਉਹ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ ਜੀ ਸਚਾਈ ਜੀ ਲਾਲ ਰੰਗ ਤਿਸ ਕੋ ਲੱਗਾ ਜਿਸਕੇ ਵਡਭਾਗਾ ਮੈਲਾ ਕਦੀ ਨਾ ਹੋਵੀ ਨਾ ਲੱਗੇ ਤਗ ਇਹ ਸਤਿਗੁਰਜ ਨੇ ਫਿਰ ਹੌਲੇ ਮੱਲਿਆ ਤਿਆਰ ਸ਼ੁਰੂ ਕੀਤਾ ਕਿਆ ਮੇਰਾ ਸਿੱਕ ਸ਼ਸਤਰ ਤਾ ਵੀ ਧਾਰੀ ਹੋਵੇ ਅਸ ਕਿਰਪਾਨ ਖੰਡੂ ਖੜਗ ਤੁਬਕ ਤਬਰ ਅਰਤੀਰ ਸੈਭ ਸ੍ਰੋਹੀ ਸਹਿਤੀ ਜਹੀ ਹਮਾਰੇ ਪੀਰ ਕਿ ਇਹ ਸ਼ਸਤਰੀ ਬਾਰੇ ਲੋਕ ਆਉਂਦੇ ਸਨ ਜ਼ੁਲਮ ਕਰ ਦਿੰਦੇ ਸਨ ਲੁੱਟਮਾਰ ਕਰਦੇ ਸਨ ਪਰ ਜਦੋਂ ਸਤਗੁਰੂ ਖਾਲਸਾ ਪੰਥ ਦੀ ਸਜਣਾ ਕੀਤੀ ਗੁਰਮਕੋਟ ਜਮੜਾਉ ਦੇ ਕਿਲੇ 'ਤੇ ਹਮਲੇ ਹੁੰਦੇ ਸਨ ਹਰੀ ਸਿੰਘ ਨਲਵੇ ਨੇ ਸਭ ਤੋਂ ਪਹਿਲਾਂ ਫਿਰ ਜਮੜਾਉ ਦਾ ਕਿਲਾ ਬਣਾਇਆ ਉੱਥੇ ਅੱਜ ਤੱਕ ਉਧਰੋਂ ਦੀ ਕੋਈ ਹਮਲਾ ਨਹੀਂ ਹੋਇਆ ਫਿਰ ਅੱਜ ਤੱਕ ਆਜ ਵੀ ਹਰੀ ਸਿੰਘ ਨਲਵੇ ਦੀ ਸਮਾਦ ਹੈ ਉੱਥੇ ਅੱਜ ਵੀ ਜਦੋਂ ਗੁਰਮਕੋਟ ਪਠਾਣਾ ਦੀਆਂ ਔਰਤਾਂ ਨੇ ਕਿਸੇ ਬੱਚੇ ਨੂੰ ਆਪਣੇ ਜਨਮ ਦੇਣਾ ਹੁੰਦਾ ਨਾ ਫਿਰ ਉੱਥੇ ਸਮਾਦ ਤੇ ਜਾਂਦੀ ਨੇ ਅੱਜ ਵੀ ਵੇਖੋ ਖਾਲਸ ਜਾ ਕੇ ਝੋਲੀ ੜ ਕੇ ਹੱਥ ਜੁਰ ਕੇ ਪਤਾ ਕੀ ਕਹਿੰਦੀਆਂ ਇਹ ਹਰੀ ਸੁਨਲਵਿਆ ਜੇ ਸਾਡੇ ਘਰ ਪੁੱਤਰ ਹੋਵੇ ਨਾ ਤੇਰੇ ਵਰਗਾ ਜੋਧਾ ਤੇਰੇ ਵਰਗਾ ਬਹਾਦਰ ਤੇਰੇ ਵਰਗਾ ਉੱਤੇ ਸੁੱੱਚਾ ਕੈਰੈਕਟਰ ਵਾਲਾ ਹੋਵੇ ਅੱਜ ਵੇਖੋ ਸਤਗੁਰ ਨੇ ਖਾਲਸੇ ਦੀ ਕੀ ਰੰਗ ਭਰ ਦਿੱਤਾ ਦਸਮਾਪਤੀ ਕਰੇ ਲਾਡ ਲੋਹਜੀ 1757 ਦੇ ਵਿੱਚ ਹਿੰਦੁਸਤਾਨ ਆਇਆ ਤੇ ਆ ਕੇ ਇਸਟ ਇੰਡੀਆ ਕੰਪਨੀ ਦਾ ਹੀ ਆਇਆ ਅੱਗੇ ਪਿੱਛੇ ਆ ਵੀ ਸਭ ਤੋਂ ਖਤਰਨਾਕ ਕੌਮ ਕਿਹੜੀ ਹੈਗੀ ਆ ਉਹਦੇ ਨਾਲ ਬਾਅਦ ਜੱਠਾਂਗੇ ਆਪਾਂ ਉਹਦੇ ਨਾਲ ਬਾਅਦ ਜੱਠਾਂਗੇ ਆਪਾਂ ਉਹ ਕਹਿੰਦੇ ਗੋਖੇ ਬੜੇ ਫਰਤੀਲੇ ਹੁੰਦੇ ਨੇ ਬੜੇ ਜੁਸ਼ੀਲੇ ਹੁੰਦੇ ਨੇ ਬਹੁਤ ਲੜਦੇ ਨੇ ਕਦਮਦਰਾ ਹੁੰਦਾ ਇਹਨਾਂ ਦਾ ਕਹਿੰਦਾ ਹੋਰ ਕਹਿੰਦੇ ਮਹਾਰਾਸ਼ਟਰ ਦੇ ਮਰਾਠੇ ਹੁੰਦੇ ਨੇ ਉਹ ਬੜਾ ਲੜਦੇ ਨੇ ਬੜੇ ਬਹਾਦਰ ਹੁੰਦੇ ਨੇ ਜੰਗ ਦੇ ਵਦਾਂ ਤੇ ਜਾਨ ਇੱਕ ਵਾਰ ਇਹ ਮਰਦੇ ਪਿੱਛੇ ਹੜਦੇ ਨੇ ਉਦਾਂ ਪਿੱਛੇ ਨਹੀਂ ਹੜਦੇ ਨੇ ਦੋ ਕਮੰਡ ਟੱਕਰ ਲਈ ਜੀ ਲਾਰਡ ਲਾਹੌਰੀ ਨੇ ਕਹਿੰਦੇ ਲਾਰਡ ਸਾਹਿਬ ਇਹ ਦੋ ਕਮੰਡ ਬਹਾਦਰ ਨੇ ਖਤਰਨਾਕ ਨੇ ਪਰ ਵੇਖਿਓ ਕਿਤੇ ਦਿੱਲੀ ਤੋਂ ਬਣਾ ਪੰਜਾਬ ਵੱਲ ਜਾਣ ਦੀ ਭੁੱਲ ਨਾ ਕਿਤੇ ਕਰ ਲਿਓ ਕਹਿੰਦਾ ਕਿਉਂ ਕਹਿੰਦੇ ਉੱਥੇ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਰਹਿੰਦਾ ਜੇ ਕਲਗੀ ਧਰਪਤਾ ਦਾ ਖਾਲਸਾ ਉੱਥੇ ਰਹਿੰਦਾ ਕਦੇ ਉੱਥੇ ਜਾਣ ਦੀ ਬੋਲਣਾ ਕਰ ਲਿਓ ਕਿੱਦੇ ਮੜਾਠੇ ਏਡੇ ਬਹਾਦਰ ਨੇ ਇੰਨਾ ਤੋਂ ਬਹਾਦਰ ਕਿਹੜੀ ਕੰਮ ਹੋ ਸਕਦੀ ਹੈ ਕਹਿੰਦੇ ਉੱਥੇ ਗੁਰੂ ਦਾ ਖਾਲਸਾ ਜੇ ਗੁਰੂ ਦਾ ਖਾਲਸਾ ਜਦੋਂ ਜੰਗ ਦੇ ਮੈਦਾਨ ਵਿੱਚ ਜੂਝਦਾ ਹੈ ਫਿਰ ਲੜਦਿਆਂ ਲੜਦਿਆਂ ਸੀਸ ਤਾਂ ਲੱਤ ਜਾਂਦਾ ਹੈ ਪਰ ਲੜਨਾ ਨਹੀਂ ਛੱਡਦਾ ਲੜਦਿਆਂ ਲੜਦਿਆਂ ਧਰ ਨਾਲੋਂ ਸੀਸ ਲੱਤ ਜਾਂਦਾ ਹੈ ਪਰ ਲੜਨਾ ਨਹੀਂ ਛੱਡਦਾ ਸੀਸ ਲੱਥਿਆਂ ਵੀ ਲੜੀ ਜਾਂਦਾ ਹੈ ਗੁਰੂ ਕਾ ਖਾਲਸਾ ਸਤਿਗੁਰੂ ਨੇ ਅਸੀਂ ਸਪਿਰਟ ਭਰੀ ਨਾ ਚ ਇਤਿਹਾਸ ਗਵਾਏ ਹੈ ਜਦੋਂ ਬਾਬਾ ਦੀਪ ਸਿੰਘ ਜੀ ਨੇ ਭਜਨਾ ਪਾਈ ਨਾ ਪਠਾਨ ਲੋਕ ਲਾਹੌਰ ਤੱਕ ਪਿੱਛੇ ਮੁੜ ਕੇ ਵੇਖਦੇ ਸੀਸ ਰਥੇ ਵਾਲੇ ਪਿੱਛੇ ਤ ਨਹੀਂ ਸਾਡੇ ਆਉਂਦੇ ਪਏ ਐਡਾ ਡਰ ਪੈ ਗਿਆ ਅੰਦਰ